ਬਾਈ ਜੀ, ਹੁਣ ਤੁਹਾਨੂੰ ਜ਼ਿਆਦਾ ਪੈਸੇ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਟਰੈਕਟਰ ਥੋੜੇ ਪੈਸਿਆਂ ਨਾਲ ਵੀ ਆਪਣੇ ਘਰ ਟਰੈਕਟਰ ਲਿਜਾ ਸਕਦੇ ਹੋ। ਕੀ ਹੈ ਜੀ, ਜਿਵੇਂ ਆਪਾਂ ਕਹਿ ਦਈਏ।
ਗਾਰੰਟੀ ਜੀ, ਗਾਰੰਟੀ, ਕਾਗਜ਼ਾਂ ਦੀ ਸਾਡੀ ਗਾਰੰਟੀ ਹੈ, ਸੌ ਪਰਸੈਂਟ ਗਾਰੰਟੀ ਹੈ ਜੀ।
ਠੀਕ ਹੈ ਜੀ।
ਸਾਡੇ ਕੋਲੋਂ ਕੋਈ ਵੀ ਬੰਦਾ ਟਰੈਕਟਰ ਖਰੀਦਦਾ, ਉਹਨੂੰ ਕਿਸੇ ਟਰੈਕਟਰ ਦੇ ਉੱਪਰ ਉੱਪਰ ਕੋਈ ਕਮਿਸ਼ਨ ਨਹੀਂ ਹੈਗਾ।
ਠੀਕ ਹੈ ਜੀ।
ਸਿੱਧਾ ਆਵੇ, ਸਿੱਧਾ ਸੌਦਾ ਕਰੇ, ਸਾਥੋਂ ਟਰੈਕਟਰ ਲੈ ਜਾ। ਇਹ ਨਵਾਂ ਹੀ ਨੌਂ ਲੱਖ ਦਾ ਆਪਣਾ, ਇਹਦੇ ਤੇ ਇਹ ਮੰਨ ਕੇ ਚੱਲੋ ਸੱਤ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ।
ਠੀਕ ਹੈ ਜੀ। ਟਰੈਕਟਰ ਕਟਵਾਉਣਾ ਹੋਵੇ, ਕੱਟੇ ਵੀ ਇਹਦੇ ਨਾਲ ਵੀ?
ਟਰੈਕਟਰ ਜਿਹੜੇ ਮਰਜ਼ੀ ਟਰੈਕਟਰ 'ਤੇ ਕਟਵਾ ਸਕਦੇ।
ਠੀਕ ਹੈ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਅੱਜ ਫਿਰ ਪਹੁੰਚ ਚੁੱਕੇ ਆਂਗੇ ਬਾਬਾ ਟਰੈਕਟਰਜ਼ ਤੇ। ਤੇ ਬਾਈਆਂ ਕੋਲੇ ਬੜੇ ਘੈਂਟ ਟਰੈਕਟਰ ਨੇ ਅੱਜ ਬਾਈ ਜੀ, ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਬਾਈ ਜੀ, ਤੇ ਘੰਟੇ ਦੇ ਹਿਸਾਬ ਨਾਲ ਚੱਲਿਓ, ਟਰੈਕਟਰ ਦਿਖਾਵਾਂਗੇ ਤੇ ਬਾਕੀ ਸਾਰੀ ਬਾਈ ਨਾਲ ਗੱਲਬਾਤ ਕਰਾਂਗੇ, ਤੇ ਵੀਡੀਓ 'ਚ ਬਣੇ ਰਹੋ ਬਾਈ ਜੀ ਐਂਡ ਤੱਕ। ਤੇ ਘੈਂਟ ਟਰੈਕਟਰ ਹੋਣਗੇ ਤੇ ਘੈਂਟ ਕੰਡੀਸ਼ਨ ਹੋਣਗੇ, ਪੂਰੇ ਤੋਹਫੇ। ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਹੋਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ ਬਾਈ ਜੀ?
ਹਾਂਜੀ ਹਾਂ, ਪੂਰੇ ਵਧੀਆ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸਾਡੇ ਚੈਨਲ ਤੇ।
ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਜੀ।
ਠੀਕ ਹੈ ਜੀ। ਤੇ ਅੱਜ ਕਿੰਨੇ ਕੁ ਟਰੈਕਟਰ ਨੇ ਬਾਈ ਜੀ?
ਟਰੈਕਟਰ ਤਕਰੀਬਨ ਹੋਣਗੇ ਜੀ ਆਪਣੇ ਕੋਲ ਲਗਭਗ ਪੰਦਰਾਂ ਸੋਲਾਂ ਟਰੈਕਟਰ ਹੋਣਗੇ।
ਠੀਕ ਹੈ ਜੀ। ਜਿਵੇਂ ਹੁਣ ਮੂਹਰੇ ਸੀਜ਼ਨ ਆ ਰਿਹਾ ਬਾਈ ਜੀ, ਠੀਕ ਹੈ ਜੀ, ਤੇ ਮੈਂ ਸੁਣਿਆ ਕਿਰਾਏ ਤੇ ਵੀ ਟਰੈਕਟਰ ਦੇ ਦੇਣਾ ਜੀ ਆਪਾਂ।
ਹਾਂਜੀ, ਜਮਾਂ ਦੇ ਦਿੰਦੇ ਆ ਜੀ।
ਠੀਕ ਹੈ ਜੀ।
ਜਾਣ ਪਛਾਣ ਵਾਲਾ ਬੰਦਾ ਵਿੱਚ ਜ਼ਰੂਰੀ ਹੋਣਾ ਜ਼ਰੂਰੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਨਾ ਜੀ ਗੱਲ। ਤੇ ਆਪਣੇ ਕੋਲੇ ਛੋਟੇ ਟਰੈਕਟਰ ਵੀ ਹੁੰਦੇ ਆ, ਜਿਵੇਂ ਟਰਾਲੀਆਂ ਤੂੜੀ ਵਾਲੀਆਂ ਢੋਣ ਵਾਸਤੇ ਲੈ ਕੇ ਜਾਣੇ ਆ, ਉਹ ਦੇ ਦਿੰਦੇ ਆਗੇ।
ਠੀਕ ਹੈ ਜੀ।
Two speed, three speed, four wheel.
ਠੀਕ ਹੈ, Four wheeler ਜਿਵੇਂ ਮੱਕੇ।
ਹਾਂ ਜੀ, ਛੋਟੇ ਟਰੈਕਟਰ ਤੋਂ ਲੈ ਕੇ ਵੱਡੇ ਟਰੈਕਟਰ ਤੱਕ ਆਪਣੇ ਕੋਲੇ ਕਿਰਾਏ ਤੇ ਦੇਣ ਲਈ ਸੁਵਿਧਾ ਹੈਗੀ ਹੈ।
ਠੀਕ ਹੈ, ਠੀਕ ਹੈ ਜੀ। ਅਵੇਲੇਬਲ ਹੁੰਦੇ ਨੇ ਹਰ ਵਕਤ ਜਿੰਨੇ ਜਿਹੜਾ ਵੀ ਟਰੈਕਟਰ ਲੈਣਾ।
ਹਾਂਜੀ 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 ਹਾਂਜੀ
ਤੇ ਬਾਈ ਜੀ, ਹੁਣ ਤੁਹਾਨੂੰ ਜ਼ਿਆਦਾ ਪੈਸੇ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਟਰੈਕਟਰ ਥੋੜੇ ਪੈਸਿਆਂ ਨਾਲ ਵੀ ਆਪਣੇ ਘਰ ਟਰੈਕਟਰ ਲਿਜਾ ਸਕਦੇ ਹੋ, ਠੀਕ ਹੈ ਨਹੀਂ? ਤੇ ਲੋਨ ਵਗੈਰਾ ਦੀ ਸੁਵਿਧਾ ਜੀ?
ਹਾਂਜੀ। ਵੀਰ ਜੀ ਦੇਖੋ, ਲੋਨ ਦੀ ਕੀ ਗੱਲ ਹੈ ਨਾ, ਜਿਵੇਂ ਅੱਜ ਕੱਲ੍ਹ ਵੀਡੀਓ ਪਾਉਣ ਵਾਲਾ ਕਹਿੰਦਾ ਲੋਨ ਲੋਨ ਲੋਨ, ਲੋਨ ਵਾਲੀ ਕੋਈ ਬੜੀ ਵੱਡੀ ਗੱਲ ਨਹੀਂ ਹੈ।
ਠੀਕ ਹੈ ਜੀ।
ਇਹ ਗਾਹਕ ਨੂੰ ਉਲਝਾਇਆ ਜਾ ਰਿਹਾ ਹੈ।
ਠੀਕ ਹੈ ਜੀ।
ਇਹਦੇ 'ਚ ਕੀ ਹੈ, ਜਿਵੇਂ ਹੁਣ ਤੁਸੀਂ ਟਰੈਕਟਰ ਖਰੀਦ ਰਹੇ ਹੋ ਜੀ ਮੈਥੋਂ, ਤੁਹਾਡਾ ਸਿਬਲ ਸਕੋਰ ਸਹੀ ਹੈਗਾ, ਫੇਰ ਲੋਨ ਹੋਊਗਾ, ਹੋਊਗਾ ਹੀ ਹੋਊਗਾ ਜੀ ਲੋਨ।
ਹਾਂਜੀ। ਠੀਕ ਹੈ ਜੀ। ਹੰਡਰਡ ਪਰਸੈਂਟ ਫਿਰ। ਹਾਂਜੀ।
ਜਦੋਂ ਤੁਹਾਡਾ ਸਿਬਲ ਸਕੋਰ ਸਹੀ ਹੈ ਨਾ, ਬੈਂਕ ਵਾਲਿਆਂ ਨੇ ਜੈਸੇ ਕਰਤੀ, ਤੁਹਾਡਾ ਸਿਬਲ ਸਕੋਰ ਸਹੀ ਹੈ, ਤੁਹਾਡਾ ਲੋਨ ਹੋਊਗਾ ਹੀ ਹੋਊਗਾ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਨਾ ਗੱਲ। ਐਵੇਂ ਹਊਆ ਬਣਾਇਆ ਵੈਸੇ ਵੀਡੀਓ ਦੇ ਉੱਤੇ ਵੀ ਅਸੀਂ ਲੋਨ ਕਰਾਉਂਦੇ ਹਾਂ। ਲੋਨ ਅਸੀਂ ਕੌਣ ਲੋਨ ਲੋਨ ਅਗਲੇ ਦੇ ਸਿਬਲ ਦੇ ਆਧਾਰ ਤੇ ਹੋਣਾ ਹੀ ਹੋਣਾ ਹੈਗਾ।
ਠੀਕ ਹੈ ਜੀ।
ਸਾਡੇ ਟਰੈਕਟਰਾਂ ਦੇ ਕਾਗਜ਼ ਸਹੀ ਨੇਗੇ, ਠੀਕ ਹੈ ਨਾ।
ਠੀਕ ਹੈ ਜੀ।
ਜੇ ਸਾਡੇ ਕੋਲ ਕੋਈ ਹਰਿਆਣਾ ਨੰਬਰ ਵੀ ਹੈ, ਅਸੀਂ ਉਹਦੀ ਐਨ ਓ ਸੀ ਲਿਆ ਕੇ ਦੇਵਾਂਗੇ, ਉਹਨਾਂ ਦੇ ਨਾਂ ਹੋਣ ਤੱਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ। ਗਾਰੰਟੀ ਹੈਗੀ ਜਿਵੇਂ ਆਪਾਂ ਕਹਿ ਦਈਏ।
ਗਾਰੰਟੀ ਜੀ, ਗਾਰੰਟੀ, ਕਾਗਜ਼ਾਂ ਦੀ ਸਾਡੀ ਗਾਰੰਟੀ ਹੈ, ਸੌ ਪਰਸੈਂਟ ਗਾਰੰਟੀ ਹੈ ਜੀ ਕਾਗਜ਼ਾਂ ਦੀ।
ਠੀਕ ਹੈ ਜੀ। ਠੀਕ ਹੈ, ਹੰਡਰਡ ਪਰਸੈਂਟ ਗਾਰੰਟੀ ਹੈ ਬਾਈ ਜੀ ਕਾਗਜ਼ਾਂ ਦੀ।
ਠੀਕ ਹੈ।
ਤੇ ਬਾਕੀ ਜੇ ਟਰੈਕਟਰ ਦੀ ਗੱਲ ਕਰੀਏ ਬਾਈ ਜੀ?
ਟਰੈਕਟਰ ਦੀ ਕੀ ਗੱਲ ਹੈ ਜੀ, ਟਰੈਕਟਰ ਦੀ ਅਸੀਂ ਕੋਈ ਗਾਰੰਟੀ ਨਹੀਂ ਦਿੰਦੇ, ਕਿਉਂਕਿ ਜੋ ਆਪਾਂ ਅੱਜ ਇੱਥੇ ਗੱਲ ਕਰ ਰਹੇ ਹਾਂ, ਇਹਨੇ ਸਾਰੇ ਕਿਤੇ ਜਾਣਾ।
ਠੀਕ ਹੈ ਜੀ, ਮੌਕੇ। ਠੀਕ ਹੈ ਜੀ।
ਠੀਕ ਹੈ ਨਾ ਇਹ ਗੱਲ। ਅਸੀਂ ਟਰੈਕਟਰ ਪੁਰਾਣਾ ਸੇਲ ਕਰਦੇ ਹਾਂ।
ਠੀਕ ਹੈ ਜੀ।
ਹਾਂ, ਗਾਹਕ ਇੱਥੇ ਆ ਕੇ ਆਪਣੀ ਤਸੱਲੀ ਕਰ ਸਕਦਾ।
ਠੀਕ ਹੈ ਜੀ। ਜਿਹੜਾ ਕੁਝ ਉਰੇ ਹੁੰਦਾਗਾ ਉਹ ਛੋਟਾਗਾ।
ਜਦੋਂ ਉਹਨੇ ਮੰਨ ਕੁਛ ਮੈਂ ਨਾ ਹੁੰਦਾ ਹੀ ਕੁਛ ਨਹੀਂ ਗਾ ਜੀ। ਹੁਣ ਸਾਡੇ ਕੋਲ ਟਰੈਕਟਰ ਖੜਿਆ ਸੀ ਵਿੱਚ ਆਪਣੇ ਕੋਲੇ ਸੋਨਾਲੀਕਾ ਖੜਾ ਮੰਨ ਲਓ ਸੱਠ, ਸੌਰੀ, ਸੋਨਾਲੀਕਾ ਸੱਠ ਵਾਲਾ ਤਿੰਨ ਸਪੀਡ ਟੌਪ ਮਾਡਲ ਹੈ, ਪੰਜਾਬ ਦਾ ਨੰਬਰ ਹੈਗਾ, ਕਾਪੀ ਬਣੀ ਵੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ ਜੀ? ਸਿਰਫ ਪੰਦਰਾਂ ਸੋਲਾਂ ਘੰਟੇ ਚੱਲਿਆ ਹੋਇਆ, ਓਰੀਜਨਲ ਪੰਦਰਾਂ ਸੋਲਾਂ ਘੰਟੇ। ਜਿਹੜੀ ਪੰਜਾਹ ਘੰਟੇ ਵਾਲੀ ਹੈ ਸਰਵਿਸ ਹੈ ਜੀ, ਹੋਈ ਨਹੀਂ ਉਹਦੀ, ਹੋਈ ਨਹੀਂ ਜੀ, ਨਹੀਂ ਹੋਈ ਵੀ।
ਹੋਈ ਨਹੀਂ ਹੋਈ। ਠੀਕ ਹੈ ਜੀ।
ਕੋਈ ਮੀਟਰ ਨਾਲ ਕਿਸੇ ਤਰ੍ਹਾਂ ਦੀ ਛੇੜਛਾੜ ਹੋਈ ਹੋਵੇ, ਆਪਣੀ ਜ਼ਿੰਮੇਵਾਰੀ ਹੈ ਇਸ ਤਰ੍ਹਾਂ ਦੀ।
ਠੀਕ ਹੈ ਜੀ। ਗਾਰੰਟੀ।
ਹਾਂਜੀ, ਗਾਰੰਟੀ ਹੈ ਜੀ। ਪਰ ਅਸੀਂ ਗਾਰੰਟੀ ਉਸ ਟਰੈਕਟਰ ਦੀ ਵੀ ਨਹੀਂ ਦਿੰਦੇ, ਐਵੇਂ ਤੁਹਾਨੂੰ ਝੂਠ ਮਾਰ।
ਠੀਕ ਹੈ ਜੀ।
ਠੀਕ ਹੈ ਨਾ? ਕਾਗਜ਼ਾਂ ਦੀ, ਜਿਵੇਂ ਹੁਣ ਟਰੈਕਟਰ ਸਾਡੇ ਕੋਲੇ ਜਿਹੜਾ ਲੋਨ ਵਾਲੀ ਗੱਲ ਆਈ, ਲੋਨ ਸਾਡੇ ਟਰੈਕਟਰਾਂ ਦੇ ਸਾਰਿਆਂ ਦੇ ਕਾਗਜ਼ ਸਹੀ ਹੋਣਗੇ, ਸਾਡੀ ਜ਼ਿੰਮੇਵਾਰੀ ਹੈ।
ਠੀਕ ਠੀਕ ਹੈ।
ਸਾਡੇ ਟਰੈਕਟਰ ਤੇ ਲੋਨ ਹੋ ਗਿਆ, ਉਧਰੋਂ ਤੁਹਾਡਾ ਸਿਬਲ ਸਹੀ ਹੋ ਗਿਆ, ਲੋਨ ਹੋ ਜਾਣਾ। ਹੁਣ ਸਾਡੇ ਟਰੈਕਟਰ ਮੇਰੇ ਕੈਬ ਵੇਚੇ ਹੋਏ ਆ, ਹਜੇ ਪੇਮੈਂਟਾਂ ਆਉਣੀਆਂ ਨੇ ਉਹਨਾਂ ਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ ਇਹ ਗੱਲ? ਉਹ ਹਜੇ ਲੋਨ ਹੋ ਰਹੇ ਹੈਗੇ, ਅਸੀਂ ਟਰੈਕਟਰ ਤੋਰ ਵੀ ਦਿੱਤੇ।
ਠੀਕ ਹੈ।
ਜੇ ਕੋਈ ਬੰਦਾ ਸੋਲਿਡ ਹੈ ਵਿੱਚ ਜ਼ਿੰਮੇਵਾਰੀ ਵਾਲਾ, ਅਸੀਂ ਟਰੈਕਟਰ ਤੋਰ ਦਿੰਦੇ ਆ।
ਠੀਕ ਹੈ ਜੀ। ਹਾਂਜੀ।
ਨਹੀਂ ਅਗਲਾ ਲੋਨ ਕਰਾਵੇ, ਸਾਡੇ ਕੋਲ ਟਰੈਕਟਰ ਖੜਾ ਹੈਗਾ, ਜਦੋਂ ਸਾਡੇ ਖਾਤੇ 'ਚ ਪੇਮੈਂਟ ਆ ਗਈ ਟਰੈਕਟਰ ਲੈ ਜੀ ਬਸ।
ਟਰੈਕਟਰ ਲੈ ਜੀ। ਠੀਕ ਹੈ ਜੀ।
ਇਹ 'ਚ ਕੋਈ ਬਾਹਲੀ ਵੱਡੀ ਗੱਲ ਨਹੀਂ।
ਠੀਕ ਹੈ ਜੀ।
ਦੂਸਰੀ ਗੱਲ ਆਪਣੇ ਇਹਦੇ ਇਹ ਬੈਨੀਫਿਟ ਹੈ ਜੀ ਆਪਣੇ ਕੋਲੋਂ ਟਰੈਕਟਰ ਖਰੀਦਣ ਦਾ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਕਮਿਸ਼ਨ ਨਹੀਂ ਹੈਗਾ।
ਠੀਕ ਹੈ ਜੀ।
ਜਿਵੇਂ ਹੁਣ ਮੰਨ ਲਓ ਅਗਲਾ ਟਰੈਕਟਰ ਖੜਾ ਲੈਂਦਾ ਜੀ, ਇਹ ਕਹਿੰਦਾ ਜੀ ਮੰਨ ਲਓ ਮੈਂ ਟਰੈਕਟਰ ਮੇਰਾ ਹੈਗਾ, ਕਹਿੰਦਾ ਮੈਂ ਤੁਹਾਡਾ ਹੈਗਾ, ਬਣਾ ਕੇ ਆਪਦਾ ਵੇਚ ਰਿਹਾ, ਉਹ ਕੰਮ ਬਿਲਕੁਲ ਨਹੀਂ।
ਹਾਂਜੀ। ਠੀਕ ਹੈ ਜੀ।
ਇੱਕ ਵੀ ਪਰਸੈਂਟ ਸਾਡੇ ਟਰੈਕਟਰ ਦੇ ਉੱਤੇ ਕੋਈ ਕਮਿਸ਼ਨ ਨਹੀਂ ਹੈਗਾ, ਇੱਕ ਵੀ ਪਰਸੈਂਟ।
ਠੀਕ ਹੈ ਜੀ। ਜੇ ਜਦੋਂ ਤੁਸੀਂ ਉਰੋਂ ਆ ਕੇ ਆਪਣੇ ਸ਼ੋਰੂਮ ਤੋਂ ਖਰੀਦੋਗੇ।
ਇੱਥੋਂ ਸਾਡੇ ਕੋਲੋਂ ਕੋਈ ਵੀ ਬੰਦਾ ਟਰੈਕਟਰ ਖਰੀਦਦਾ, ਉਹਨੂੰ ਕਿਸੇ ਟਰੈਕਟਰ ਦੇ ਉੱਤਰ ਉੱਪਰ ਕੋਈ ਕਮਿਸ਼ਨ ਨਹੀਂ ਹੈਗਾ।
ਠੀਕ ਹੈ ਜੀ।
ਸਿੱਧਾ ਆਵੇ, ਸਿੱਧਾ ਸੌਦਾ ਕਰੇ, ਸਾਥੋਂ ਟਰੈਕਟਰ ਲੈ ਜਾ।
ਠੀਕ ਹੈ ਜੀ।
ਟਰੈਕਟਰ ਸਾਡੇ ਕੋਲੇ ਪੂਰੇ ਵਧੀਆ ਹੁੰਦੇ ਆ, ਨਵੇਂ ਹੁੰਦੇ ਆ, ਦੋ ਸਪੀਡ, ਤਿੰਨ ਸਪੀਡ, ਚਾਰ ਸਪੀਡ ਤੱਕ ਦਾ ਟਰੈਕਟਰ ਆਪਣੇ ਕੋਲੇ ਹਾਜ਼ਰ ਹੈਗਾ।
ਠੀਕ ਹੈ ਜੀ।
ਇਹ ਤੋਂ ਬਿਨਾਂ ਜਿਹੜੇ ਆਪਣੇ ਕੋਲ ਟਰੈਕਟਰ ਖੜੇ ਆ, ਤੁਹਾਨੂੰ ਮੈਂ ਉਹ ਦੱਸਣਾ ਚਾਹੁੰਦਾਗਾ ਵੀ ਜਾਣੀ ਮੰਨ ਲਓ ਅੱਜ ਆਪਣੇ ਕੋਲੇ ਹਾਜ਼ਰ ਨੇਗੇ ਪਰ ਇੱਥੇ ਹੈ ਹੀ ਨਹੀਂ, ਮੰਨ ਕੇ ਚਲੋ ਅੱਜ ਸ਼ਾਮ ਤੱਕ ਹੀ ਆਪਣੇ ਕੋਲੇ ਆ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਹਿਲਾ ਟਰੈਕਟਰ ਹੈ ਛੇ ਸੌ ਪਚਵੰਜਾ four wheel Novo, cherry colour ਚ ਆਉਂਦਾ ਜਿਹੜਾ, ਛੇ ਸੌ ਪਚਵੰਜਾ top model, with weight, with accessory, ਸਾਰਾ ਸਮਾਨ, ਪੰਜਾਬ ਨੰਬਰ, ਫਸਟ ਪਾਰਟੀ ਦਾ, ਦੋ ਹਜ਼ਾਰ ਇੱਕੀ ਦੇ ਵਿੱਚ ਨਿਕਲਿਆ ਹੋਇਆ, ਦੋ ਹਜ਼ਾਰ ਵੀਹ ਦੇ ਬਾਰ੍ਹਵੇਂ ਮਹੀਨੇ ਦੀ ਕਾਪੀ।
ਠੀਕ ਹੈ, ਚੈਰੀ ਕਲਰ 'ਚ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਉਹ ਟਰੈਕਟਰ ਹੈ ਜਿਹੜਾ ਆਪਣੇ ਕੋਲੇ ਹੈ ਨਹੀਂ, ਪਰ ਇੱਥੇ ਆਪਣੇ ਕੋਲੇ ਅੱਜ ਸ਼ਾਮ ਤੱਕ ਆ ਜਾਊਗਾ, ਕੱਲ੍ਹ ਤੱਕ ਆ ਜਾਊਗਾ।
ਠੀਕ ਹੈ। ਫੋਟੋਆਂ ਮੰਗਾ ਲਿਓ ਬਾਈ ਜੀ, ਸਕਰੀਨ ਉੱਪਰ ਨੰਬਰ ਆ ਬਾਈ ਦਾ, ਤੇ ਕੀਮਤ ਵਗੈਰਾ ਮੌਕੇ ਤੇ ਹੋ ਜੂਗਾ ਨਾ ਉਹਦੀ ਵੀ।
ਹਾਂਜੀ ਹਾਂ। ਦੂਜਾ ਟਰੈਕਟਰ ਹੈਗਾ ਜੀ ਆਪਣੇ ਕੋਲੇ ਦੋ ਹਜ਼ਾਰ ਇੱਕੀ ਦੇ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਦਾ ਸਪੈਸ਼ਲ ਐਡੀਸ਼ਨਲ, ਬਿਲਕੁਲ ਨਵਾਂ ਟਰੈਕਟਰ ਆ, ਪੰਜ ਸੌ ਤੇ ਸੱਠ ਪੈਂਹਠ ਘੰਟੇ ਚੱਲਿਆ।
ਠੀਕ ਠੀਕ ਹੈ ਜੀ।
ਉਸ ਤੋਂ ਬਾਅਦ ਹੈਗਾ ਜੀ ਆਪਣੇ ਕੋਲੇ ਛਪੰਜਾ ਵੀਹ ਟਰੈਕਟਰ ਫੋਰ ਵੀਲ ਦੋ ਹਜ਼ਾਰ ਇੱਕੀ ਮਾਡਲ, ਉਹਦਾ ਨੰਬਰ ਹੈ ਜੀ ਹਰਿਆਣੇ ਦਾ, ਜਿਹੜਾ ਗਾਹਕ ਸਾਥੋਂ ਲਊਗਾ ਉਹਦੇ ਨਾਂ ਦੀ ਐਨ ਓ ਸੀ ਆਊ, ਉਹਦਾ ਉੱਥੋਂ ਦੀ ਲੋਕਲ ਨੰਬਰ।
ਠੀਕ ਹੈ। ਉੱਥੋਂ ਦੀ ਲੋਕਲ ਨੰਬਰ ਲੱਗ ਜਾਊ, ਬਠਿੰਡਾ ਹੋ ਗਿਆ, barnala ਹੋ ਗਿਆ, ਸੰਗਰੂਰ ਹੋ ਗਿਆ, ਜਿੱਥੋਂ ਮਰਜ਼ੀ।
ਹਾਂ ਜੀ ਹਾਂ
ਠੀਕ ਹੈ ਜੀ। ਤੇ ਹੁਣ ਆਪਾਂ ਟਰੈਕਟਰਾਂ ਬਾਰੇ ਗੱਲਬਾਤ ਕਰੀਏ, ਤੇ ਹੁਣ ਤੁਹਾਨੂੰ ਬਾਈ ਜੀ ਕੋਕਾ ਪੀਸ ਟਰੈਕਟਰ ਦਿਖਾਵਾਂਗੇ, ਤੇ ਵੀਡੀਓ 'ਚ ਬਣੇ ਰਹੋ ਜੀ।
ਹਾਂਜੀ।
ਲਓ ਬਾਈ ਜੀ, ਹੁਣ ਆਪਾਂ ਟਰੈਕਟਰ ਦਿਖਾਉਣਗੇ ਤੁਹਾਨੂੰ ਜਿਹਦੇ ਬਾਰੇ ਬਾਈ ਗੱਲ ਕਰਦਾ ਸੀਗਾ, ਕੋਕਾ ਪੀਸ। ਤੇ ਹੁਣ ਤੁਹਾਨੂੰ ਬਾਈ ਜੀ ਏਜੰਸੀ 'ਚ ਜਾਣ ਦੀ ਲੋੜ ਨਹੀਂ ਹੈਗੀ। ਤੇ ਮਾਡਲ ਬਾਈ ਜੀ?
ਇਹ ਦੋ ਹਜ਼ਾਰ ਇੱਕੀ ਦੇ ਗਿਆਰ੍ਹਵੇਂ ਮਹੀਨੇ ਦੀ ਪਲੇਟ ਹੈ ਜੀ, ਦੋ ਹਜ਼ਾਰ ਚੌਵੀ ਦੇ ਵਿੱਚ ਟਰੈਕਟਰ ਨਿਕਲਿਆ ਹੋਇਆ ਹੈਗਾ।
ਠੀਕ ਹੈ ਜੀ।
ਠੀਕ ਹੈ ਨਾ ਜੀ ਗੱਲ? ਓਰੀਜਨਲ ਉੱਨੀ ਘੰਟੇ ਚੱਲਿਆ ਹੋਇਆ ਜੀ।
ਰੀਜਨ ਵਾਲਾ।
ਓਰੀਜਨਲ ਉੱਨੀ ਘੰਟੇ ਚੱਲਿਆ, ਮੀਟਰ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ। ਲੈ ਬਾਈ ਜੀ, ਤੁਹਾਨੂੰ ਮੀਟਰ ਵੀ ਚੈੱਕ ਕਰਵਾ ਦਾਂਗੇ ਤੇ ਗਰੰਟੀ ਰਿਕਾਰਡ ਬਾਈ ਜੀ ਚੱਲਿਆ ਹੋਇਆ ਟਰੈਕਟਰ ਹੈਗਾ ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਚੇਂਜਰ ਵਾਲਾ ਟਰੈਕਟਰ ਹੈਗਾ ਜੀ।
ਚੇਂਜਰ ਵਾਲਾ ਜੀ, ਚੇਂਜਰ।
ਠੀਕ ਹੈ ਜੀ, ਫਸਟ ਪਾਰਟੀ ਦਾ ਹੈਗਾ। ਤੇ ਲੈ ਬਾਈ ਜੀ,
ਪੰਜਾਹ ਘੰਟੇ ਵਾਲੀ ਹਜੇ ਸਰਵਿਸ ਹੋਈ ਨਹੀਂ ਹੈਗੀ।
ਸਰਵਿਸ ਵੀ ਨਹੀਂ ਹੋਈ ਹੈਗੀ।
ਪਹਿਲੀ ਸਰਵਿਸ ਜਿਹੜੀ ਪੰਜਾਹ ਘੰਟੇ ਦੀ ਹੁੰਦੀ ਉਹ ਹੋਈ ਨਹੀਂ ਹੈਗੀ।
ਲੈ ਬਾਈ ਜੀ, ਮੀਟਰ ਵੀ ਚੈੱਕ ਕਰਵਾ ਦਈਏ ਤੁਹਾਨੂੰ। ਤੇ ਲੈ ਬਾਈ, ਮੀਟਰ ਤੇ ਨਿਗਾਹ ਮਰਵਾ ਦੇ ਕਰਨਾ ਟਰੈਕਟਰ ਦੇ। ਤੇ ਲਓ ਬਾਈ, ਚੈੱਕ ਕਰ ਲਓ, ਉੱਨੀ ਘੰਟੇ ਚੱਲਿਆ ਹੋਇਆ ਹੈਗਾ ਓਨਲੀ। ਤੇ ਜੇ ਆਪਾਂ ਨਵਾਂ ਲੈਣ ਜਾਵਾਂਗੇ ਬਾਈ ਜੀ, ਉਹਦੇ ਮੁਤਾਬਕ ਕਿੰਨਾ ਕੁ ਫਾਇਦਾ ਹੋ ਜਾਊਗਾ?
ਇਹ ਨਵਾਂ ਹੀ ਨੌਂ ਲੱਖ ਦਾ ਆਪਣਾ, ਇਹਦੇ ਤੇ ਮੰਨ ਕੇ ਚੱਲੋ ਸੱਤ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ।
ਠੀਕ ਹੈ ਜੀ। ਠੀਕ ਹੈ, ਦੋ ਢਾਈ ਲੱਖ ਰੁਪਏ ਦਾ ਸਿੱਧਾ ਹੀ ਫਾਇਦਾ ਹੋ ਗਿਆ।
ਡੇਢ ਲੱਖ।
ਡੇਢ ਲੱਖ ਦਾ।
ਹਾਂਜੀ।
ਲੈ ਵੀ ਡੇਢ ਲੱਖ ਦਾ ਸਿੱਧਾ ਸਿੱਧਾ ਫਾਇਦਾ ਹੋ ਗਿਆ। ਤੇ ਕੈਸ਼ ਦਾ ਕਿ ਲੋਨ ਦਾ ਬਾਈ ਜੀ?
ਇਹ ਨਗਦ ਕੈਸ਼।
ਨਗਦ ਕੈਸ਼ ਦਾ ਗਾ। ਇੱਕ ਫਾਇਦਾ ਹੋਰ ਹੋ ਗਿਆ। ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਸੱਤ ਲੱਖ ਸੱਠ ਹਜ਼ਾਰ ਰੁਪਏ।
ਸੱਤ ਲੱਖ ਸੱਠ ਹਜ਼ਾਰ ਰੁਪਇਆ।
ਸੱਠ ਹਜ਼ਾਰ।
ਬਾਕੀ ਵੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ।
ਹਾਂਜੀ।
ਤੇ ਓਰੀਜਨਲ ਉੱਨੀ ਘੰਟੇ ਚੱਲਿਆ ਹੋਇਆ ਹੈਗਾ, ਰੰਗ ਪੇਂਟ ਇਹਦਾ ਮੰਨ ਕੇ ਚੱਲੋ।
ਮੈਂ ਨਾ ਜੀ ਹਜੇ ਤੱਕ ਇਹਦੇ ਨਾ ਮਗਰ ਤਵੀਆਂ, ਨਾ ਹਲ, ਨਾ ਸੁਹਾਗਾ, ਕੁਛ ਨਹੀਂ ਪਿਆ।
ਠੀਕ ਹੈ ਜੀ। ਬਾਕੀ ਤੁਹਾਨੂੰ ਪਿੱਛੇ ਬਾਈ ਜੀ ਆਪਾਂ ਜਿਵੇਂ ਕਹੀਏ ਪੀਟੀਓ ਤੇ ਨਿਗਾਹ ਵੀ ਮਰਵਾ ਦੇਣਗੇ, ਕੈਪ ਉਵੇਂ ਚੜਿਆ ਦਾ ਚੜਿਆ ਹੈਗਾ। ਤੇ ਲਓ ਬਾਈ, ਚੈੱਕ ਕਰ ਲਓ। ਤੇ ਅਜੇ ਤੱਕ ਵਧਾਈਆਂ ਤੇ ਵੀ।
ਕੋਈ ਇਹਦੇ ਮਗਰ ਹਜੇ ਟਰਾਲੀ ਨਹੀਂ ਪਈ, ਅਨਯੂਜ਼ ਟਰੈਕਟਰ ਹੈ ਜੀ ਹਜੇ, ਨਾ ਕੋਈ ਤਵੀਆਂ, ਸੁਹਾਗਾ, ਹਲ ਕੁਛ ਨਹੀਂ ਪਿਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਮੰਨ ਕੇ ਚੱਲੋ ਹਜੇ ਵਧਾਈਆਂ ਤੇ ਵੀ ਨਹੀਂ ਚੱਲਿਆ ਹੋਇਆ ਹੈਗਾ। ਨਾਲ ਦਾ ਹਾਰੀ ਹੈ ਬਾਈ ਜੀ ਇਹਦੇ?
ਸਭ ਕੁਛ ਨਾਲ ਦਾ ਜੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਦਿਖਾਉਣਾ ਤੁਹਾਨੂੰ ਨੋਵੋ ਡੀਲੈਕਸ ਮਾਡਲ ਵਾਲਾ, ਡੀਜੀ ਸੈਂਸ ਵਾਲਾ।
ਡਿਗੀ ਸੈਂਸ ਸਿਸਟਮ ਲੱਗਿਆ ਹੋਇਆ ਜੀ।
ਹਾਂਜੀ।
ਠੀਕ ਹੈ ਨਾ ਜੀ ਗੱਲ? ਇਹ ਜਾਣੀ ਕਿ ਟੌਪ ਵਾਲਾ ਮਾਡਲ ਹੈ ਜੀ, ਇਹ ਡੀ ਆਈ ਆਈ ਹੈ, M S ਜਾਂ ਪੀ ਐਸ।
D I I M S ਜਾਂ ਪੀ ਐਸ।
ਇਹਦੇ ਚ ਤਿੰਨ ਮਾਡਲ ਆਉਂਦੇ ਆ। ਉਹ ਪੰਜਾਹ ਹਾਰਸ ਪਾਵਰ ਵਾਲਾ, ਇਹ ਅਠਵੰਜਾ ਐਚ ਪੀ ਵਾਲਾ ਵੀ ਕਹਿੰਦੇ ਨੇ ਇਹਨੂੰ, ਸੱਠ ਵਾਲਾ ਵੀ।
ਠੀਕ ਠੀਕ ਹੈ ਜੀ।
ਇਹਦੇ ਸੈਟਲ ਗੇਅਰ ਆ ਗਿਆ ਜੀ, ਚੇਂਜਰ ਵਾਲਾ ਜੀ।
ਠੀਕ ਹੈ ਜੀ। ਸੈਟਲ ਗੇਅਰ ਆ ਗਿਆ, ਚੇਂਜਰ ਵਾਲਾ,
ਠੀਕ ਹੈ ਕਿ ਨਾ ਜੀ? ਉਦੋਂ ਬਾਅਦ ਪੀ ਬੀ ਇਕੱਤੀ ਨੰਬਰ ਆ ਗਿਆ ਜੀ, ਫਸਟ ਪਾਰਟੀ ਦਾ ਟਰੈਕਟਰ ਹੈ ਇਹ।
ਮਾਨਸਾ ਦਾ।
ਹਾਂਜੀ, ਦੋ ਹਜ਼ਾਰ ਬਾਈ ਦਾ ਤੇ ਕਾਪੀ ਤੇਈ ਚ ਬਣੀ ਹੋਈ ਹੈ।
ਠੀਕ ਹੈ ਜੀ, ਡੀਲੈਕਸ ਮਾਡਲ। ਤੇ ਜਿਹੜੇ ਬਾਈ ਜੀ ਕਿਵੇਂ ਗਏ?
ਹਾਂਜੀ, ਆਹ ਦੇਖੋ ਜੀ, ਇਹਦੇ ਮਹਿੰਗੀ ਛਤਰੀ ਲੱਗੀ ਹੋਈ ਹੈਗੀ ਡਾਊਨ ਸੀਲਿੰਗ ਵਾਲੀ, ਧੱਕੇ ਵਾਲਾ ਬੰਪਰ ਲੱਗਿਆ ਹੋਇਆ।
ਠੀਕ ਹੈ ਜੀ। ਧੱਕੇ ਵਾਲਾ ਬੰਪਰ ਲੱਗਿਆ। ਤੇ ਪਿੱਛੇ ਨਿਗਾਹ ਮਰਵਾ ਦੇ ਬਾਈ ਕਰਾਂ। ਤੇ ਲਓ ਬਾਈ, ਚੈੱਕ ਕਰ ਲਓ ਕੰਡੀਸ਼ਨ ਟਰੈਕਟਰ ਦੀ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਨਾਲ ਦੇ ਪਚਾਨਵੇਂ ਪੈਸੇ, ਪਚਾਨਵੇਂ ਪੈਸੇ।
ਨਾਲ ਦੇ ਪਚਾਨਵੇਂ ਪੈਸੇ। ਤੇ ਘੰਟੇ ਕਿੰਨੇ ਕੁ ਚੱਲੇ ਬਾਈ ਜੀ?
ਇਹ ਚਾਰ ਸੌ ਤੇ ਪੱਚੀ ਘੰਟੇ ਚੱਲਿਆ ਬਾਈ, ਪੱਚੀ ਘੰਟੇ।
ਚਾਰ ਸੌ ਪੱਚੀ ਘੰਟੇ। ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਜੇ ਕੋਈ ਬਾਈ ਹਾਰ ਪਾ ਕੇ ਲੈ ਜੇ ਨਾ, ਕੋਈ ਗਵਾਂਢੀ ਜੱਜ ਨਹੀਂ ਕਰ ਸਕਦਾਗਾ ਵੀ ਇਹ ਟਰੈਕਟਰ ਗਾ ਨਵਾਂ ਜਾਂ ਪੁਰਾਣਾ ਗਾ। ਸਹੀ ਗੱਲ ਹੈ ਬਾਈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਮੀਟਰ ਤੇ ਵੀ ਨਿਗਾਹ ਮਰਵਾ ਦਿੰਦੇ ਬਾਈ ਜੀ। ਤੇ ਲਓ ਬਾਈ, ਚੈੱਕ ਕਰ ਲੈਣੇ ਆਪਾਂ ਮੀਟਰ। ਤੇ ਚੱਲਿਆ ਹੋਇਆ ਬਾਈ ਜੀ ਚਾਰ ਸੌ ਪੱਚੀ ਘੰਟੇ। ਆਪਾਂ ਛੱਬੀ ਗਿਆ ਸੀ, ਪੱਚੀ ਘੰਟੇ ਚੱਲਿਆ ਹੋਇਆ ਹੈਗਾ। ਤੇ ਮੂਹਰੇ ਧੱਕੇ ਵਾਲਾ ਬਾਈ ਜੀ ਬੰਪਰ ਵੀ ਲੱਗਿਆ ਹੋਇਆ ਹੈਗਾ। ਤੇ ਮਾਡਲ ਬਾਈ ਜੀ?
ਦੋ ਹਜ਼ਾਰ ਬਾਈ ਦੇ, ਆਰ ਸੀ ਤੇਈ ਚ।
I R C ਤੇਈ ਦੀ ਹੈਗੀ।
ਹਾਂਜੀ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਜੀ ਅੱਠ ਲੱਖ ਪੰਦਰਾਂ ਹਜ਼ਾਰ ਰੁਪਏ।
ਠੀਕ ਹੈ ਜੀ, ਤੇ ਅੱਠ ਲੱਖ ਪੰਦਰਾਂ ਹਜ਼ਾਰ। ਰੇਡੀਅਲ ਟਾਇਰ ਬਾਈ ਜੀ ਇਹਦੇ ਨਾਲ ਦੀ ਨੇ ਕਿ ਬਾਅਦ ਚ ਪਾਏ?
ਆਹ ਮੂਹਰਲੇ ਸ਼ੌਂਕ ਨੂੰ ਪਾਏ ਵੇ ਆ ਜੀ, ਮਗਰਲੇ ਨਾਲ।
ਠੀਕ ਹੈ ਜੀ, ਪਰ ਹੈਗੇ ਤਾਂ ਮਹਿੰਗੇ ਵਾਲੀ ਨੇਗੇ ਆਪਾਂ ਕਹਿੰਦੇ B K T ਦੇ।
ਹਾਂ, ਮਹਿੰਗੇ ਆ ਜੀ।
ਤੇ ਲਓ ਬਾਈ ਜੀ, ਅੱਗੇ ਦਿਖਾ ਦਿੰਦੇ ਹਾਂ ਤੁਹਾਨੂੰ ਅਰਜੁਨ ਨੋਵੋ ਇੱਕ ਹੋਰ, ਤੇ ਅੱਜ ਬਾਈਆਂ ਨੇ ਅਰਜੁਨ ਨੋਵੋ ਨੂੰ ਵੀ ਕਰਵਾ ਰੱਖੀ ਹੈਗੀ। ਚਲੋ ਬਾਈ ਜੀ,
ਉੱਥੋਂ ਇਹ ਮਾਡਲ ਹੈਗਾ ਜੀ ਦੋ ਹਜ਼ਾਰ ਵੀਹ ਜੀ, ਬਠਿੰਡਾ ਨੰਬਰ ਹੈ ਜੀ।
ਇਹ ਕਿੰਨੇ ਮਾਡਲ ਹੈ? ਦੋ। ਠੀਕ ਹੈ ਜੀ।
ਦੋ ਹਜ਼ਾਰ ਵੀਹ, ਚੇਂਜਰ ਵਾਲਾ ਜੀ।
ਇਹ ਵੀ ਚੇਂਜਰ ਵਾਲਾ ਗਾ।
ਹਾਂਜੀ ਹਾਂ, ਚੇਂਜਰ ਵਾਲਾ ਜੀ।
ਠੀਕ ਹੈ ਜੀ, ਇਹ ਵੀ D I I ਵਾਲਾ ਆ ਗਿਆ।
ਹਾਂਜੀ, ਸਤਵੰਜਾ ਐਚ ਪੀ ਵਾਲੇ ਇਹ ਜਿੰਨੇ ਆਪਣੇ ਕੋਲ ਤਿੰਨ ਨੋਵਾ ਜੀ, ਤਿੰਨੇ ਹੀ ਇਹ ਸੱਠ ਐਚ ਪੀ ਵਾਲੇ।
ਠੀਕ ਹੈ ਜੀ। ਸੱਠ ਐਚ ਪੀ ਵਾਲੇ।
ਹਾਂਜੀ ਹਾਂ,
ਠੀਕ ਹੈ, ਜਿਨ੍ਹਾਂ ਦੀ ਡਿਮਾਂਡ ਆਪਾਂ ਕਹਿੰਦੇ ਵੱਧ ਹੈਗੀ।
ਇਹਨਾਂ ਦੀ ਡਿਮਾਂਡ ਵੱਧ ਹੈ ਜੀ। ਹਾਂ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਸੱਤ ਲੱਖ ਰੁਪਈਆ ਡਿਮਾਂਡ ਹੈ ਇਹਦੀ।
ਠੀਕ ਹੈ ਜੀ।
ਸੈਟਲ ਗੇਅਰ ਚ ਆ ਗਿਆ ਜੀ, ਲਗਭਗ ਨੌ ਸੌ ਘੰਟਾ ਚੱਲਿਆ ਹੋਇਆ ਜੀ, ਨਾਲ ਦੇ ਟਾਇਰ ਨੇ, ਬਠਿੰਡਾ ਨੰਬਰ ਹੈ।
ਠੀਕ ਹੈ ਜੀ। ਬਠਿੰਡੇ ਦਾ ਪੀ ਬੀ ਤਿੰਨ ਨੰਬਰ ਹੈਗਾ ਬਾਈ ਜੀ। ਕਨੋਪੀ ਵਗੈਰਾ ਇਹਦੇ ਉੱਤੇ ਵੀ ਲੱਗੀ ਹੋਈ ਆ, ਖੁੱਲੇ ਪਲੇਟਫਾਰਮ ਵਾਲਾ ਆ ਗਿਆ ਬਾਈ ਜੀ।
ਹਾਂਜੀ,
ਚਲੋ ਵੀ ਬਾਕੀ ਚੈੱਕ ਕਰ ਲਓ। ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ ਇਹਦੇ?
ਟਾਇਰ ਇਹਦੇ ਹੈਗੇ ਜੀ ਪਚਾਸੀ ਪੈਸੇ ਨਾਲ ਦੇ।
ਠੀਕ ਹੈ ਜੀ, ਇਹਦਾ ਚੌਕੜ ਨਾਲ ਦੀ ਹੈਗਾ।
ਹਾਂਜੀ ਹਾਂਜੀ, ਚਾਰੇ ਟਾਇਰ ਨਾਲ।
ਠੀਕ ਹੈ ਜੀ। ਤੇ ਟੱਚਿੰਗ ਫਚਿੰਗ ਦੀ ਬਾਈ ਜੀ?
ਮੈਂ ਨਾ ਸਾਰਾ ਰੀਜਨਲ ਟਰੈਕਟਰ ਹੈ ਜੀ, ਕੋਈ ਮਾੜੀ ਮੋਟੀ ਲਿੰਕਾਂ ਦੀ ਹੋ ਸਕਦੀ।
ਠੀਕ ਹੈ ਜੀ। ਠੀਕ ਹੈ। ਇੱਕ ਗੱਲ ਆ ਬਾਈ ਜੀ, ਬਾਈ ਕਹਿੰਦਾ ਜਿਹੜੀ ਚੀਜ਼ ਵੀ ਹੋਊ ਨਾ ਦੱਸ ਕੇ ਦੇਵਾਂਗੇ, ਲਿੰਕਾਂ ਦੀ ਟੱਚਿੰਗ ਫਚਿੰਗ ਹੋਊਗੀ, ਬਾਕੀ ਓਰੀਜਨਲ ਹੀ ਹੈ ਜਿੰਨਾ ਟਰੈਕਟਰ ਵੀ ਹੈਗਾ, ਜੇ ਹੋਈ ਵੀ ਤਾਂ ਵੀ ਦੱਸ ਦਾਂਗੇ। ਠੀਕ ਹੈ ਜੀ।
ਹਾਂਜੀ ਹਾਂ, ਰੀਜਨਲ ਟਰੈਕਟਰ ਹੈ ਜੀ ਸਾਰਾ।
ਠੀਕ ਹੈ ਜੀ। ਸੱਤ ਲੱਖ ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋਏਗਾ। ਤੇ ਅੱਗੇ ਤੁਹਾਨੂੰ ਜਿਵੇਂ ਆਪਾਂ ਬਾਈ ਨੇ ਆਖਿਆ ਸੀਗਾ ਵੀ ਛੋਟੇ ਟਰੈਕਟਰ ਵੀ ਹੁੰਦੇ ਨੇਗੇ, ਅੱਗੇ ਤੁਹਾਨੂੰ ਛੋਟਾ ਟਰੈਕਟਰ ਵੀ ਦਿਖਾ ਦੇਣਗੇ। ਫਾਰਮ ਟਰੈਕ ਸੱਠ ਦਾ ਤੇ ਮਾਡਲ ਬਾਈ ਜੀ?
ਇਹ ਦੋ ਹਜ਼ਾਰ ਸੱਤ ਮਾਡਲ ਹੈ ਜੀ।
ਠੀਕ ਹੈ ਜੀ। ਰੰਗ ਪੇਂਟ ਦਾ ਜੀ?
ਰੰਗ ਪੇਂਟ ਮਾੜੀ ਮੋਟੀ ਇਹਦੀ ਜੀ ਮਗਰਾਡਾਂ ਦੀ ਟੱਚਿੰਗ ਹੈ, ਬਾਕੀ ਸਾਰਾ ਟਰੈਕਟਰ ਰੀਜਨਲ ਹੈਗਾ ਜੀ।
ਠੀਕ ਹੈ ਜੀ। ਬਾਕੀ ਸਾਰਾ ਓਰੀਜਨਲ ਹੈਗਾ।
ਹਾਂ, ਚਿੱਪ ਵਾਲੀ ਕਾਪੀ ਹੈ ਜੀ ਇਹਦੀ। ਦੋ ਹਜ਼ਾਰ ਸੱਤ ਮਾਡਲ ਹੈ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ ਹੈਗੇ ਜੀ ਮੰਨ ਕੇ ਚੱਲੋ ਪਚੱਤਰ ਪੈਸੇ, ਕੰਪਨੀ ਦੇ ਟਾਇਰ ਨੇ।
ਪਚੱਤਰ ਪੈਸੇ। ਠੀਕ ਹੈ ਜੀ। ਬਾਕੀ ਲਿੰਕ ਵਗੈਰਾ ਤੇ ਨਿਗਾਹ ਮਰਵਾ ਦੇ ਬਾਈ। ਇਹਦੇ ਨਾਲ ਛਤਰੀ ਬਾਈ ਜੀ?
ਛਤਰੀ ਮਿਲੂਗੀ ਜੀ ਨਾਲ।
ਠੀਕ ਹੈ, ਛਤਰੀ ਮਿਲ ਜੂਗੀ। ਠੀਕ ਹੈ ਜੀ।
ਹਾਂਜੀ,
ਤੇ ਡਿਮਾਂਡ ਤੁਹਾਨੂੰ ਦੱਸਤੀ ਬਾਈ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਇਆ, ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋਏਗਾ।
ਪੈਂਹਠ ਹਜ਼ਾਰ।
ਤੇ ਇੰਜਨ ਗੇਅਰ ਦਾ ਬਾਈ ਜੀ?
ਇੰਜਣ ਗੇਅਰ ਓਕੇ ਜੀ, ਬਾਹ ਕੇ ਲਿਜਾ ਸਕਦਾ।
ਬਾਹ ਕੇ ਲੈ ਜਾ ਸਕਦਾ ਗਾ।
ਹਾਂਜੀ
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ। ਲਓ ਬਾਈ ਚੈੱਕ ਕਰੋ ਬਾਈ ਜੀ, ਬਾਲ ਟਰੈਕ ਜਿਹਦੀ ਅੱਜ ਕੱਲ ਪੂਰੀ ਡਿਮਾਂਡ ਆ ਗਈ, ਤੇ ਖੁੱਲੇ ਪਲੇਟਫਾਰਮ ਵਾਲਾ ਬਾਈ ਜੀ ਇਹ।
ਹਾਂਜੀ ਹਾਂ
ਠੀਕ ਹੈ ਜੀ। ਤੇ ਚੇਂਜਰ ਵਾਲਾ ਬਾਈ ਜੀ?
ਹਾਂਜੀ ਹਾਂਜੀ, ਇਹ ਚੇਂਜਰ ਵਾਲਾ ਆ ਗਿਆ ਜੀ, ਤਿੰਨ ਸਪੀਡਾਂ ਆ ਗਈਆਂ ਜੀ, A B C gear ਚ ਆ ਗਿਆ ਜੀ ਇਹ, ਕਰਾਰੋ ਦੇ ਗੇਅਰ ਚ ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਫਸਟ ਪਾਰਟੀ ਦਾ ਟਰੈਕਟਰ ਹੈ ਜੀ ਇਹ, ਦੋ ਹਜ਼ਾਰ ਅਠਾਰਾਂ ਮਾਡਲ ਹੈ। ਮਗਰਲੇ ਟਾਇਰ ਨਾਲ ਦੇ ਆ ਜੀ, ਮੂਹਰਲੇ ਸੌਂਕ ਨੂੰ ਵੱਡੇ ਪਏ ਹੋਏ, ਵੱਡੇ ਟਾਇਰ।
ਰੇੜੀ ਵਾਲਾ ਪਾਇਆ। ਅੱਜ ਕੱਲ ਤਾਂ ਜਿਵੇਂ ਕਹਿੰਦੇ ਮੂਰਲੇ ਦਾ ਤਾਂ ਟ੍ਰੈਂਡ ਹੀ ਹੈਗਾ, ਅਗਲਾ ਰੇੜੀ ਵਾਲੀ ਪਊਗਾ ਜੀ।
ਹਾਂਜੀ ਹਾਂ,
ਠੀਕ ਹੈ ਜੀ। ਤੇ ਮਾਡਲ ਬਾਈ ਜੀ ਅਠਾਰਾਂ।
ਦੋ ਹਜ਼ਾਰ ਅਠਾਰਾਂ।
ਠੀਕ ਹੈ ਜੀ। ਰੰਗ ਪੇਂਟ ਦਾ ਬਾਈ ਜੀ ਇਹ ਵੀ?
ਰੰਗ ਪੇਂਟ ਜੀ ਮਾੜੀਆਂ ਮੋਟੀਆਂ ਲਿੰਕਾਂ ਦੀ ਟੱਚਿੰਗ ਹੋਊ, ਬਾਕੀ ਸਾਰਾ ਸ਼ੋਅ ਦਾ, ਰਿਮਾਂ ਦਾ, ਮਗਰਾਡਾਂ ਦਾ ਸਾਰਾ ਰੇਟ।
ਠੀਕ ਠੀਕ ਹੈ ਜੀ। ਬਾਕੀ ਲਿੰਕ ਵਗੈਰਾ ਚੈੱਕ ਵੀ ਕਰਵਾ ਦੇ ਬਾਈ ਜੀ।
ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਇਹਦੀ ਹੈਗੀ ਜੀ ਪੰਜ ਲੱਖ ਪਚਵੰਜਾ ਹਜ਼ਾਰ ਰੁਪਈਆ।
ਪੰਜ ਲੱਖ ਪਚਵੰਜਾ ਹਜ਼ਾਰ ਰੁਪਇਆ।
ਪਚਵੰਜਾ ਹਜ਼ਾਰ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਜੇ ਟਰੈਕਟਰ ਕਟਵਾਉਣਾ ਬਾਈ ਜੀ, ਟਰੈਕਟਰ ਵੀ ਕੱਟਿਆ ਜਾਊਗਾ?
ਹਾਂਜੀ ਹਾਂ, ਟਰੈਕਟਰ।
ਠੀਕ ਹੈ ਜੀ, ਟਰੈਕਟਰ ਵੀ ਕੱਟਿਆ ਜਾਊਗਾ। ਤੇ ਅੱਗੇ ਦਿਖਾਉਣੇ ਬਾਈ ਜੀ ਪ੍ਰੀਤ ਨੌ ਸੌ ਪਚਵੰਜਾ, ਤੇ ਟਰੈਕਟਰ ਬਸ ਛੋਟਾ ਹੈਗਾ, ਪਰ ਜਿਵੇਂ ਆਪਾਂ ਕਹਦੇ ਬਾਈ ਜੀ ਡਿਮਾਂਡ ਤੇ ਤੇਲ ਖਰਚੇ ਨੂੰ ਬਹੁਤ ਵਧੀਆ ਹੈਗਾ ਇਹ।
ਇਹ ਵੀਰ ਜੀ ਟਰੈਕਟਰ ਹੈਗਾ ਪਹਿਲੀ ਪਾਰਟੀ ਦਾ, ਪੰਜਾਬ ਨੰਬਰ ਹੈ ਜੀ, ਨਾਲ ਦੇ ਟਾਇਰ ਨੇਗੇ, ਡਬਲ ਕਲੱਚ ਆ ਗਿਆ ਜੀ, ਪਾਵਰ ਸਟੀਅਰਿੰਗ ਆ ਗਿਆ, ਤੇਲ ਬ੍ਰੇਕਾਂ ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪਾਵਰ ਸਟੀਅਰਿੰਗ।
ਤੇ ਟਾਇਰ ਨਾਲ ਦੇ ਨਾਲ, ਹਾਂ ਜੀ ਹਾਂ, ਪੈਂਹਠ ਪੈਸੇ ਟਾਇਰ, ਸੱਤਰ ਪੈਸੇ ਨਾਲ ਦੇ ਆ ਜੀ।
ਤੇ ਟਾਇਰਾਂ ਦੀ ਗੱਲ ਕਰੀਏ? ਨਾਲ ਦੇ, ਇਹਦੇ ਵੀ ਨਾਲ ਦੇ ਨੇ? ਠੀਕ ਹੈ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਹੈ, ਤਿੰਨ ਲੱਖ ਚਾਲੀ ਹਜ਼ਾਰ ਮੁੱਲ ਹੈ ਜੀ ਇਹਦਾ।
ਠੀਕ ਹੈ, ਤਿੰਨ ਲੱਖ ਚਾਲੀ ਹਜ਼ਾਰ ਰੁਪਇਆ।
ਚਾਲੀ ਹਜ਼ਾਰ।
ਇੰਜਨ ਗੇਅਰ ਦਾ ਬਾਈ ਜੀ ਵਧੀਆ ਹੈਗਾ?
ਮੈਂ ਨਾ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਹੈ, ਬਾਕੀ ਤਸੱਲੀ ਕਰਕੇ ਲਿਆ ਸਕਦਾਗਾ। ਤੇ ਪੀਬੀ ਦੋ ਨੰਬਰ ਹੈਗਾ ਬਾਈ ਜੀ। ਤੇ ਬਾਕੀ ਚੈੱਕ ਕਰ ਲਓ ਟਰੈਕਟਰ ਦੀ ਕੰਡੀਸ਼ਨ, ਤੇ ਸੀਟ ਕਵਰ ਵਗੈਰਾ ਵਧੀਆ ਲੱਗੇ ਹੋਏ ਨੇਗੇ, ਓਕੇ ਰਿਪੋਰਟ ਚ ਹੈਗਾ।
ਹਾਂ ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਝੋਟਾ ਟਰੈਕਟਰ, ਜਿਵੇਂ ਆਪਾਂ ਕਹਦੇ ਬਾਈ ਜੀ ਪੂਰਾ ਕੋਕਾ ਪੀਸ, ਬਵੰਜਾ ਦਸ John Deere gear pro. ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਦੋ ਹਜ਼ਾਰ ਵੀਹ ਮਾਡਲ ਹੈ ਵੀਰੇ, ਨਾਲ ਦੇ ਟਾਇਰ ਨੇ ਜੀ ਇਹਦੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਚੱਲਿਆ ਹੋਇਆ ਹੋਊਗਾ ਜੀ ਲਗਭਗ ਨੌ ਸੌ ਘੰਟਾ ਚੱਲਿਆ ਹੋਇਆ ਜੀ।
ਠੀਕ ਹੈ ਜੀ, ਨੌ ਸੌ ਘੰਟਾ ਚੱਲਿਆ ਹੋਇਆ ਹੈਗਾ।
ਹਾਂਜੀ।
ਤੇ ਬਾਕੀ ਚੈੱਕ ਕਰ ਲਓ ਬਾਈ ਜੀ।
ਪੀਵੀ ਉੱਨੀ ਨੰਬਰ ਹੈ ਜੀ ਇੱਥੋਂ ਦਾ ਲੋਕਲ, ਦੋ ਹਜ਼ਾਰ ਵੀਹ ਮਾਡਲ ਹੈ, ਫਸਟ ਪਾਰਟੀ, ਨਗਦ ਕੈਸ਼।
ਠੀਕ ਹੈ ਜੀ। ਤਾਂ ਠੀਕ ਹੈ ਜੀ। ਕਿੱਥੋਂ ਦਾ ਨੰਬਰ ਹੈ ਬਾਈ ਜੀ?
ਇਹ ਚਾਰ ਚਾਰ ਸਪੀਡਾਂ ਜੀ, ਗੇਅਰ ਪ੍ਰੋ, ਪੀਵੀ ਉੱਨੀ ਜੀ ਇੱਥੋਂ ਦਾ ਆ- ਹਾਂਜੀ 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 ਹਾਂ, ਪਹਿਲੇ ਘਰ ਦਾ।
ਪੀਬੀ ਉੱਨੀ ਲੋਕਲ ਨੰਬਰ ਹੈਗਾ। ਠੀਕ ਹੈ, ਫਸਟ ਪਾਰਟੀ ਦਾ ਹੈਗਾ। ਚਲੋ ਬਾਕੀ ਚੈੱਕ ਕਰ ਲਓ, ਓਕੇ ਰਿਪੋਰਟ ਪਈ। ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਇਹ ਆਪਣਾ ਆਪ ਦੀ ਕਢਾਇਆ ਹੋਇਆ ਜੀ।
ਠੀਕ ਹੈ ਜੀ।
ਇਹਦੀ ਹੈਗੀ ਡਿਮਾਂਡ ਸੱਤ ਲੱਖ ਚਾਲੀ ਹਜ਼ਾਰ ਰੁਪਏ ਜੀ।
ਸੱਤ ਲੱਖ ਚਾਲੀ ਹਜ਼ਾਰ ਰੁਪਇਆ।
ਚਾਲੀ ਹਜ਼ਾਰ,
ਤੇ ਮਾਨਤਾਨ ਦੀ ਗੱਲ ਕਰੀਏ ਬਾਈ ਜੀ, ਕਿੱਥੇ ਆਪਦੇ ਆਪਦੇ ਨਾਮ ਹੈਗਾ ਤੁਹਾਡੇ, ਦੱਸ ਕੇ ਦੇਣੇ।
ਬਾਕੀ ਮੌਕੇ ਤੇ ਹੋ ਜੂ। ਹਾਂਜੀ ਹਾਂ ਜੀ ਹਾਂ, ਆਪਣੇ
ਠੀਕ ਹੈ ਜੀ। ਤੇ ਅੱਗੇ ਲੈ ਬਾਈ ਜੀ ਜਮਦੂਤ ਦਾ ਝੋਟਾ ਕਹਦੇ ਜਿਵੇਂ ਆਪਾਂ, ਪ੍ਰੀਤ ਫੋਰ ਬਾਈ ਫੋਰ। ਤੇ ਫਰੰਟ ਟਾਇਰਾਂ ਤੇ ਬਾਈ ਜੀ ਨਿਗਾਹ ਮਰਵਾ ਦੇ, ਫਰੰਟ ਟਾਇਰ ਬਾਈ ਜੀ ਜਮਾ ਨਵੇਂ ਨੇਗੇ। ਚਲੋ ਬਾਈ ਚੈੱਕ ਵੀ ਕਰ ਲਓ। ਤੇ ਬੈਕ ਟਾਇਰ ਬਾਈ ਜੀ?
ਬੈਕ ਟਾਇਰ ਨਾਲ ਦੇ ਜੀ।
ਨਾਲ ਦੇ।
ਹਾਂਜੀ।
ਤੇ ਕਿੰਨੇ ਕੁ ਪੈਸੇ ਪੈਣੇ ਬਾਈ ਜੀ ਬੈਕ ਟਾਇਰ?
ਇਹ ਸੈਕਰੋਮਿਕ ਗੇਅਰ ਆ ਗਿਆ ਜੀ ਇਹਦੇ ਚ,
ਠੀਕ ਹੈ ਜੀ।
ਤੇ ਥ੍ਰੀ ਸਪੀਡ ਆ ਗਿਆ ਜੀ ਇਹ, ਪੈਂਹਠ ਪਾਵਰ ਦਾ ਟਰੈਕਟਰ ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ, ਪੈਂਹਠ ਪਾਵਰ ਦਾ, ਮੱਕੀ ਵਾਲੇ ਸੀਜ਼ਨ ਨੂੰ ਪੂਰਾ ਵਧੀਆ ਗਲੀ ਪੈ ਜਾਊਗਾ।
ਹਾਂਜੀ ਹਾਂ, ਪੂਰਾ ਵਧੀਆ ਜੀ, ਵੇਟ ਬੂਟ ਸਾਰਾ ਕੁਝ ਨਾਲ ਹੈ ਜੀ।
ਠੀਕ ਹੈ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ ਇਹ, ਫਸਟ ਪਾਰਟੀ ਦਾ, ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ। ਪੰਜਾਬ ਨੰਬਰ ਹੈਗਾ। ਚਲੋ ਵੀ ਬਾਕੀ ਚੈੱਕ।
ਹਾਂਜੀ, ਫੋਰ ਵੀਲ ਚ ਆ ਗਿਆ ਜੀ, ਮੂਹਰਲੇ ਟਾਇਰ ਨਵੇਂ ਆ, ਮਗਰਲੇ ਨਾਲ ਦੇ।
ਠੀਕ ਹੈ ਜੀ। ਬੈਟਰੀ ਬੂਟਰੀ ਪੱਖੋਂ ਜੀ?
ਸਭ ਕੁਝ ਓਕੇ ਆ ਜੀ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਛੇ ਲੱਖ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਇਹ ਤਾਂ ਕੋਈ ਟੈਨਸ਼ਨ ਬਚ ਗਈ ਜੀ?
ਨਹੀਂ, ਇਹਦੇ ਕੋਈ ਟਚਿੰਗ ਫਚਿੰਗ ਨਹੀਂ ਜੀ, ਆ ਇਕੱਲੇ ਵੇਟ ਰੰਗ ਹੋਏ ਵੇ।
ਠੀਕ ਹੈ ਜੀ। ਠੀਕ ਹੈ, ਵੇਟ ਰੰਗ ਹੋਏ ਹੋਗੇ, ਇਹ ਤਾਂ ਹੋਈ ਜਾਂਦੇ ਨੇ, ਜਿਵੇਂ ਆਪਾਂ ਕਹਿੰਦੇ ਬੰਪਰ ਵਗੈਰਾ ਹੋ ਜਾਂਦਾ ਜਿਵੇਂ।
ਹਾਂਜੀ ਹਾਂ ਜੀ।
ਤੇ ਲਓ ਬਾਈ ਜੀ, ਅੱਗੇ ਇੱਕ ਹੋਰ ਤੁਹਾਨੂੰ ਦਿਖਾਉਣਗੇ ਪ੍ਰੀਤ, ਇਹਦਾ ਜਮਾ ਨਵੀਂ ਨਵਾਂ ਹੀ ਹੈਗਾ ਤੇ ਕੋਕਾ ਪੀਸ ਆ ਬਾਈ ਜੀ।
ਇਹ ਵੀ ਪੈਂਹਠ ਹਾਰਸ ਪਾਵਰ ਚ ਹੈ ਜੀ?
ਹਾਂਜੀ ਹਾਂ, ਇਹ ਪੈਂਹਠ ਹਾਰਸ ਪਾਵਰ ਦੇ।
ਠੀਕ ਹੈ ਜੀ, ਪੈਂਹਠ ਉਣੰਜਾ। ਤੇ ਟਾਇਰ ਟੱਪੇ ਬਾਈ ਜੀ ਇਹਦੇ?
ਹਾਂਜੀ, ਇਹਦੇ ਨਾਲ ਦੇ ਆ ਜੀ ਚਾਰੇ ਟਾਇਰ।
ਠੀਕ ਹੈ ਜੀ, ਖੁੱਲੇ ਪਲੇਟਫਾਰਮ ਵਾਲਾ ਇਹ ਵੀ।
ਹਾਂਜੀ ਹਾਂਜੀ ਹਾਂ, ਥ੍ਰੀ ਸਪੀਡ ਚ ਆ ਗਿਆ ਜੀ ਇਹ, ਕਰਾਰੋ ਦੇ ਹਿੱਸੇ ਵਾਲਾ ਆ ਗਿਆ ਜੀ।
ਠੀਕ ਠੀਕ ਹੈ ਜੀ। ਠੀਕ ਹੈ, ਕਿੰਨੇ ਘੰਟੇ ਚੱਲਿਆ ਬਾਈ ਜੀ ਇਹ?
ਇਹ ਨੌ ਸੌ ਘੰਟਾ ਚੱਲਿਆ ਵੇ।
ਇਹ ਵੀ ਨੌ ਸੌ ਘੰਟਾ ਚੱਲਿਆ ਹੋਇਆ, ਦੋ ਹਜ਼ਾਰ ਇੱਕੀ ਮਾਡਲ ਹੈਗਾ ਤੇ ਫਸਟ ਕੁਆਲਿਟੀ ਦਾ ਬਾਈ ਜੀ?
ਹਾਂਜੀ ਹਾਂਜੀ ਹਾਂ, ਫਸਟ ਪਾਰਟੀ ਦਾ ਹੀ, ਸਮਾਨ ਸਾਰਾ ਨਾਲ ਹੀ ਮਿਲੂਗਾ।
ਠੀਕ ਹੈ ਜੀ।
ਹਾਂਜੀ,
ਤੇ ਮਾਡਲ ਬਾਈ ਜੀ ਇੱਕੀ, ਤੇ ਕੀ ਡਿਮਾਂਡ ਹੈ ਬਾਈ ਜੀ?
ਇਹਦੀ ਡਿਮਾਂਡ ਹੈਗੀ ਸੱਤ ਲੱਖ ਪੰਤਾਲੀ ਹਜ਼ਾਰ ਰੁਪਏ।
ਠੀਕ ਹੈ, ਸੱਤ ਲੱਖ ਪੰਤਾਲੀ ਹਜ਼ਾਰ ਰੁਪਇਆ।
ਪੰਤਾਲੀ ਬੇ ਸਾਰਾ ਟਰੈਕਟਰ ਇਹ ਨਾਲ ਜੀ, ਪੂਰਾ ਨਵਾਂ ਟਰੈਕਟਰ ਹੈ।
ਰੰਗ ਪੇਂਟ ਦਾ ਬਾਈ? ਸਾਰਾ ਓਰੀਜਨਲ ਹੈਗਾ, ਫਸਟ ਕੁਆਲਿਟੀ ਦਾ ਬਾਈ ਜੀ।
ਆ ਵੇਟ ਕੱਲੇ ਰੰਗ ਹੋਈ ਵੀ।
ਠੀਕ ਹੈ ਜੀ। ਤੇ ਕਿੰਨੇ ਘੰਟੇ ਚੱਲਿਆ ਬਾਈ ਜੀ? ਨੌ ਸੌ।
ਨੌ ਸੌ ਘੰਟਾ ਚੱਲਿਆ।
ਠੀਕ ਹੈ, ਕੰਪਨੀ ਰਿਕਾਰਡ ਨੌ ਸੌ ਘੰਟਾ ਚੱਲਿਆ ਬਾਈ ਜੀ। ਤੇ ਬਾਕੀ ਚੈੱਕ ਕਰੂਗਾ ਲੋ ਕੰਡੀਸ਼ਨ, ਕਨੋਪੀ ਵਗੈਰਾ ਵੀ ਬਾਈ ਜੀ ਵਧੀਆ ਵਾਲੀ ਲੱਗੀ ਹੋਈ ਹੈਗੀ, ਓਕੇ ਰਿਪੋਰਟ ਚ ਹੈਗੀ। ਤੇ ਅੱਗੇ ਤੁਹਾਨੂੰ ਜਿਵੇਂ ਬਾਈ ਜੀ ਬਾਈ ਨੇ ਆਖਿਆ ਸੀ ਕਿ ਸਾਡੇ ਕੋਲੇ ਤਿੰਨ ਟਰੈਕਟਰ ਨੇਗੇ ਅਰਜਨ, ਤੇ ਅਰਜਨ ਨੋਵੋ ਆ ਗਿਆ ਡੀਆਈ ਡੀਆਈ ਆ।
ਇਹ ਵੀ ਸੱਠ ਐਚ ਪੀ ਵਾਲਾ ਟਰੈਕਟਰ ਹੈ ਜੀ, ਇਹ ਡੀ I I ਆ ਗਿਆ ਜੀ, ਐਮ ਐਸ ਪੀ ਐਸ ਨਹੀਂ ਹੈਗਾ, ਸੋਲਾਂ ਦੇ ਟਾਇਰਾਂ ਵਾਲਾ ਜੀ।
ਠੀਕ ਹੈ, ਠੀਕ। ਜਿਵੇਂ ਆਪਾਂ ਕਹੀਏ ਬਾਈ ਜੀ ਤੁਸੀਂ ਐਮ ਐਸ ਜਾਂ ਪੀ ਐਸ ਉਹ ਤੇ ਉਹ ਕਦੋਂ ਨਹੀਂ ਖਰੀਦੇਗੇ?
ਉਹ ਪੰਜਾਹ ਹਾਰਸ ਪਾਵਰ ਦਾ ਟਰੈਕਟਰ ਹੈ ਜੀ, ਛੋਟਾ ਰਹਿ ਜਾਂਦਾ ਉਹ, ਆਪਾਂ ਨਾ ਅੱਜ ਤੱਕ ਖਰੀਦਿਆ ਜੀ ਨਹੀਂ।
ਠੀਕ ਹੈ, ਠੀਕ ਹੈ,
ਅਗਲਾ ਚੌਦਾਂ ਦੇ ਟਾਇਰਾਂ ਵਾਲਾ ਸੋਲਾਂ ਵਾਲਾ ਉਹ ਕਰਕੇ ਵੇਚਦਾ, ਆਪਾਂ ਉਹ ਚੀਜ਼ ਨਹੀਂ ਹੈਗੀ। ਇਹਦਾ ਓਰੀਜਨਲ ਟਰੈਕਟਰ ਹੈ ਜੀ ਸੱਠ ਐਚ ਪੀ ਵਾਲਾ।
ਠੀਕ ਹੈ ਜੀ।
ਹਾਂ ਜੀ,
ਤੇ ਟਾਇਰ ਟੱਪੇ ਬਾਈ ਜੀ ਇਹਦੇ
ਟਾਇਰ ਮਗਰਲੇ ਨਾਲ ਦੇ ਆ ਜੀ, ਮੂਹਰਲੇ ਊਂ ਸ਼ੌਂਕ ਨੂੰ ਇਹਦੇ ਵੀ ਨਵੇਂ ਪਾਏ ਵੇ ਆ ਜੀ।
ਮੂਹਰਲੇ? ਠੀਕ ਹੈ। ਰੇਡੀਅਲ ਦਾ ਬਾਈ ਜੀ ਅੱਜ ਕੱਲ੍ਹ ਸ਼ੌਂਕ ਹੀ ਹੈਗਾ ਹਰੇਕ ਨੂੰ।
ਪੰਦਰਾਂ ਮਾਡਲ ਆ ਜੀ, ਪੰਜ ਪਚਾਸੀ ਮੁੱਲ ਆ ਜੀ ਇਹਦਾ।
ਠੀਕ ਹੈ ਜੀ। ਤੇ ਨਾਲ ਦੇ ਟਾਇਰ ਨੇ ਕਿੰਨੇ ਘੰਟੇ ਕਿੰਨੇ ਘੰਟੇ ਚੱਲੇ ਬਾਈ?
ਫਸਟ ਪਾਰਟੀ ਦਾ, ਨਗਦ ਕੈਸ਼ ਜੀ। ਇਹ ਚੱਲਿਆ ਹੋਊਗਾ ਜੀ ਤੇਰਾਂ ਚੌਦਾਂ ਸੌ ਘੰਟਾ।
ਤੇਰਾਂ ਚੌਦਾਂ ਸੌ ਘੰਟਾ। ਮੈਂ ਚੈੱਕ ਕਰਨ ਲੱਗਿਆ ਜੀ ਮੀਟਰ। ਜਿਹੜੇ ਟਾਇਰ ਵਗੈਰਾ ਬਾਈ ਜੀ ਸ਼ੌਂਕ ਨੂੰ ਕਿ ਜਿੰਨੇ ਵੀ ਟਰੈਕਟਰਾਂ ਤੇ ਹੈਗੇ ਹੈਗੇ?
ਹਾਂ ਜੀ ਹਾਂ ਜੀ ਹਾਂ, ਉਹ ਅਗਲਾ ਪੱਟ ਕੇ ਦੇਖ ਸਕਦਾ ਸੌਦਾ ਕਰਕੇ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ ਜੀ। ਨਾਲ ਦੇ ਟਾਇਰ ਹੈਗੇ, ਪੰਜਾਬ ਨੰਬਰ ਹੈ ਵੀ, ਪੰਦਰਾਂ ਮਾਡਲ ਹੈ, ਪੰਜ ਲੱਖ
ਪਚਾਸੀ ਹਜ਼ਾਰ ਮੁੱਲ ਜੀ।
ਪਚਾਸੀ ਹਜ਼ਾਰ ਮੁੱਲ ਹੈਗਾ। ਤੇ ਲਓ ਬਾਈ ਅੱਗੇ ਤੁਹਾਨੂੰ ਇੱਕ ਹੋਰ ਝੋਟਾ ਦਿਖਾ ਦੇਣਗੇ, ਫੋਰ ਬਾਈ ਫੋਰ ਹੈਵੀ ਡਿਊਟੀ ਵਾਲਾ ਬਾਲ ਟਰੈਕ ਸੱਠ ਆਰ ਐਕਸ ਫੋਰ ਬਾਈ ਫੋਰ। ਤੇ ਟਾਇਰ ਟੱਪੇ ਬਾਈ ਜੀ?
ਇਹਦੇ ਟਾਇਰ ਜੀ ਪਿਛਲੇ ਤਾਂ ਨਾਲ ਦੀ ਨੇ, ਮੂਹਰਲੇ ਟਾਇਰ ਥੋੜੇ ਜਿਹੇ ਖਰਾਬ ਜਿਹੇ ਸੀਗੇ, ਅਸੀਂ ਚੇਂਜ ਕਰਤੇ, ਦੁਬਾਰੇ ਪਏ ਵੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਟਰੈਕਟਰ ਸਾਰਾ ਓਕੇ ਹੈਗਾ ਜੀ, ਵਾਹ ਕੇ ਲਿਜਾ ਸਕਦਾ ਅਗਲਾ।
ਠੀਕ ਹੈ ਜੀ,
ਨਵੀਂ ਸਰਵਿਸ ਹੋਈ ਵੀ ਹੈ ਜੀ ਇਹਦੀ, ਕੋਈ ਸਰਵਿਸ ਕਰਾਉਣ ਦੀ ਲੋੜ ਨਹੀਂ।
ਠੀਕ ਹੈ ਜੀ,
ਬੈਟਰੀ ਬੂਟਰੀ ਸਾਰਾ ਕੁਝ ਓਕੇ ਹੈ, ਫਸਟ ਪਾਰਟੀ ਦੇ ਨਾਂ ਹੈ ਜੀ ਟਰੈਕਟਰ।
ਠੀਕ ਹੈ ਜੀ,
ਇਹਦੀ ਇਹ ਮੁੱਲ ਮਾਡਲ ਹੈਗਾ ਜੀ ਦੋ ਹਜ਼ਾਰ ਉੱਨੀ,
ਠੀਕ ਹੈ ਜੀ। ਤੇ ਕਿੰਨੇ ਘੰਟੇ ਚੱਲੇ ਬਾਈ ਜੀ?
ਇਹਦੀ ਹੈਗੀ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਮੁੱਲ ਹੈ ਜੀ।
ਠੀਕ ਹੈ ਜੀ। ਘੰਟੇ ਕਿੰਨੇ ਚੱਲੇ ਬਾਈ?
ਇਹ ਚੱਲਿਆ ਹੋਇਆ ਹੋਊਗਾ ਜੀ ਤੇਰਾਂ ਚੌਦਾਂ ਸੌ ਘੰਟਾ
ਇਹ ਵੀ ਤੇਰਾਂ ਚੌਦਾਂ ਸੌ ਘੰਟਾ ਚੱਲਿਆ ਹੋਇਆ।
ਲਗਭਗ,
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਬਾਈ ਜੀ ਓਕੇ ਹੈ?
ਜਮਾ ਓਕੇ ਹੈ ਜੀ, ਸਾਰਾ ਸਮਾਨ ਨਾਲ ਆਈ, ਐਕਸੈਸਰੀ ਸਾਰਾ, ਵੇਟ ਬੂਟ ਸਭ ਕੁਝ।
ਠੀਕ ਹੈ, ਠੀਕ ਹੈ ਜੀ। ਤੇ ਟਰੈਕਟਰ ਕਟਵਾਉਣਾ ਹੋਵੇ ਕੱਟੇ ਵੀ ਇਹਦੇ ਨਾਲ ਵੀ?
ਟਰੈਕਟਰ ਜਿਹੜੇ ਮਰਜ਼ੀ ਟਰੈਕਟਰ 'ਤੇ ਕਟਵਾ ਸਕਦੇ
ਠੀਕ ਹੈ ਜੀ। ਤੇ ਬਾਈ ਕੋਲੇ ਫੁੱਲ ਸੁਵਿਧਾ ਕੀ, ਵੇਟ ਵਗੈਰਾ ਵੀ ਲੱਗੇ ਹੋਏ ਨੇਗੇ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਜਿਵੇਂ ਆਪਾਂ ਕਹਦੇ ਬਾਈ ਜੀ ਮੈਨੂੰ ਲੱਗਦਾ ਟਰਾਲੀ ਕੱਪੇ ਨੂੰ ਬਹੁਤ ਜ਼ਿਆਦਾ ਘੱਟ ਯੂਜ਼ ਹੋਇਆ ਹੋਇਆ ਲੱਗਦਾ।
ਨਾ, ਖੇਤੀ ਖੇਤੀ ਤੇ ਚੱਲਿਆ ਹੋਇਆ ਟਰੈਕਟਰ ਹੈ ਜੀ। ਆਹ ਦੇਖੋ ਜੀ, ਹਜੇ ਟਰੈਕਟਰ ਦੀ ਹੁੱਕ ਹੱਕ ਵੀ ਹੋਣੀ।
ਠੀਕ ਹੈ ਜੀ। ਤੇ ਲਓ ਬਾਈ ਬਾਕੀ ਦੇਖ ਲਓ, ਕਿਉਂਕਿ ਘਸੀ ਦੱਸ ਰਹੀ ਹੈਗੀ ਹੁੱਕ, ਨਾਰਮਲੀ ਘਸੀ ਹੋਈ ਹੈਗੀ।
ਠੀਕ ਹੈ ਬਾਈ। ਤੇ ਮੇਨ ਲੋਕੇਸ਼ਨ ਬਾਈ ਜੀ ਆਪਣੀ ਕੀ ਹੈ ਜੀ?
ਆਪਣਾ ਪਿੰਡ ਹੰਡਿਆਇਆ ਆ ਗਿਆ ਜੀ, ਬਰਨਾਲੇ ਤੋਂ ਸਿਰਫ ਪੰਜ ਕਿਲੋਮੀਟਰ ਹੈ।
ਠੀਕ ਹੈ, ਠੀਕ ਹੈ ਜੀ।
ਇੱਥੋਂ ਨਾਲ ਹੀ ਆਪਣੇ ਹੰਡਿਆਇਆ ਚੌਂਕ ਆ ਗਿਆ ਜੀ।
ਠੀਕ ਹੈ ਜੀ।
ਸਟੈਂਡਰਡ ਕਮੈਨ, ਬਲਕਾਰ ਕਮੈਨ, ਸਟੈਂਡਰਡ ਟਰੈਕਟਰ ਇੱਥੇ ਨਾਲ ਹੀ ਬਣਦੇ ਆਪਣੇ।
ਠੀਕ ਠੀਕ ਹੈ,
ਇੱਧਰ ਰੇਲਵੇ ਸਟੇਸ਼ਨ ਨਾਲ ਆ ਗਿਆ ਜੀ ਵੱਡਾ।
ਠੀਕ ਹੈ ਜੀ।
ਬਠਿੰਡੇ ਹਾਈਵੇ ਤੋਂ ਆਪਾਂ ਡੇਢ ਕੁ ਕਿਲੋਮੀਟਰ ਤੇ ਬੈਠੇ ਹਾਂ ਬਸ।
ਠੀਕ ਹੈ ਜੀ।
ਹੰਡਿਆਇਆ ਚੌਂਕ ਵੀ ਆਪਾਂ ਨੂੰ ਦੋ ਕੁ ਕਿਲੋਮੀਟਰ ਪੈਂਦਾ, ਇੱਕ ਕਿਲੋਮੀਟਰ ਹੰਡਿਆਇਆ ਸਟੇਸ਼ਨ ਪੈਂਦਾ ਜੀ।
ਠੀਕ ਹੈ ਬਾਈ। ਹੋਰ ਟਰੈਕਟਰ ਵੀ ਆਉਂਦੇ ਜਾਂਦੇ ਨੇਗੇ, ਫੋਟੋਆਂ ਕੋਈ ਵੀ ਮੰਗਵਾ ਸਕਦਾ।
ਕੋਈ ਨਹੀਂ, ਜੇ ਕਿਸੇ ਨੇ ਟਰੈਕਟਰ ਕੱਲਾ ਵੇਚਣਾ ਹੋਵੇ ਉਹ ਵੀ ਆਪਾਂ ਲੈ ਲੈਂਦੇ ਆ ਜੀ। ਜੇ ਕਿਸੇ ਨੇ ਇਹਦੇ ਵਿੱਚ ਕਟਾਉਣਾ, ਆਪਾਂ ਰੇਟ ਲਾ ਦਿਆਂਗੇ, ਅਗਲਾ ਹਫਤਾ ਆਪਦਾ ਟਰੈਕਟਰ ਵੀ ਰੱਖ ਸਕਦਾ ਆਪਦੇ ਕੋਲੇ, ਆਪਾਂ ਤੋਂ ਵੀ ਲਿਜਾ ਸਕਦਾ।
ਠੀਕ ਹੈ ਜੀ, ਠੀਕ ਠੀਕ ਹੈ,
ਉਹਨਾਂ ਦਾ ਵੱਧ ਵਿਕਿਆ ਬਾਹਰ ਵੇਚ ਦੇਣ, ਨਹੀਂ ਜਿੰਨੇ ਅਸੀਂ ਪੈਸੇ ਲਾਵਾਂਗੇ ਅਸੀਂ ਉਹਦੇ ਵਿੱਚ ਐਡਜਸਟ ਕਰਾਂਗੇ।
ਠੀਕ ਹੈ। ਜਿਵੇਂ ਤੁਸੀਂ ਕਹੇ ਕੱਲਾ ਟਰੈਕਟਰ ਵੀ ਲੈ ਲਓਗੇ।
ਕੱਲਾ ਟਰੈਕਟਰ ਕਿਸੇ ਨੇ ਸੇਲ ਕਰਨਾ, ਆਪਾਂ ਕੱਲਾ ਵੀ ਲੈ ਲਾਂਗੇ।
ਠੀਕ ਹੈ,
ਹਾਂ, ਕੱਲਾ ਕਿਸੇ ਨੇ ਸਾਥੋਂ ਲੈਣਾ ਹੈ, ਕੱਲਾ ਸਾਥੋਂ ਲੈ ਸਕਦਾ। ਜੇ ਕਿਸੇ ਨੇ ਹੁਣ ਕੰਮ ਲੋੜ ਹੈ ਮੂਹਰੇ, ਛੋਟਾ ਟਰੈਕਟਰ, ਵੱਡਾ ਟਰੈਕਟਰ, ਜੋ ਵੀ ਟਰੈਕਟਰ ਚਾਹੀਦਾ ਹੈਗਾ, ਆਪਾਂ ਰੈਂਟ ਤੇ ਵੀ ਦੇ ਦਿੰਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਜਿਵੇਂ ਆਪਾਂ ਕਹਦੇ ਬਾਈ ਜੀ, ਜਿਹੜੇ ਆਪਾਂ ਵੇਚਣਾਗਾ ਟਰੈਕਟਰ, ਕਿਸੇ ਨੇ ਵੀ ਤੁਹਾਨੂੰ ਸੇਲ ਕਰਨਾਗਾ, ਉਹ ਟੌਪ ਮਾਡਲ ਜ਼ਿਆਦਾ ਹੋਣਾ ਚਾਹੀਦਾ, ਦਸ ਮਾਡਲ ਤੋਂ ਉੱਪਰ ਹੋਣਾ ਚਾਹੀਦਾ ਜਿਵੇਂ ਆਪਾਂ ਕਹਦੇ?
ਨਹੀਂ, ਉਹ ਕੋਈ ਗੱਲ ਨਹੀਂ। ਆਹ ਦੇਖੋ ਹੁਣ ਆਪਾਂ ਇਹਦੇ ਵਿੱਚ ਕੱਟਿਆ ਵੀ ਹੈਗਾ ਟਰੈਕਟਰ।
ਠੀਕ ਹੈ, ਸੱਤ ਮਾਡਲ।
ਹਾਂ, ਵੈਸੇ ਉਹ ਟਰੈਕਟਰ ਦੀ ਕੰਡੀਸ਼ਨ ਵਧੀਆ ਹੋਣੀ ਚਾਹੀਦੀ ਹੈ, ਕੰਡੀਸ਼ਨ ਸਾਫ਼ ਹੋਣੀ ਚਾਹੀਦੀ ਹੈ, ਮਾਡਲ ਦਾ ਮਤਲਬ ਨਹੀਂ ਹੈਗਾ ਜੀ।
ਠੀਕ ਹੈ, ਸਾਫ ਕੰਡੀਸ਼ਨ। ਠੀਕ ਹੈ,
ਮਾਡਲ ਤਕਰੀਬਨ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਅਸੀਂ ਉੱਚੀ ਲੈਂਦੇ ਹੈਗੇ, ਪਰ ਕਈ ਵਾਰੀ ਕਿਸੇ ਦਾ ਸਾਹਮਣੇ ਹੀ ਇੰਨਾ ਜ਼ਿਆਦਾ ਹੁੰਦਾ ਹੈਗਾ ਵੀ ਉਹ ਉੱਚੇ ਨਾਲੋਂ ਵੀ ਵਧੀਆ ਖੜਾ ਹੁੰਦਾ ਹੈਗਾ।
ਠੀਕ ਹੈ, ਠੀਕ ਹੈ। ਜਿਵੇਂ ਆਪਾਂ ਟੌਪ ਮਾਡਲ ਵੀ ਕਈ ਵਾਰ ਖਰਾਬ ਨਿਕਲ ਜਾਂਦੇ ਜਿਵੇਂ ਆਪਾਂ ਕਹਿੰਦੇ।
ਹਾਂ, ਜਿਵੇਂ ਹੁਣ ਹਾਂ ਜੀ ਹਾਂ, ਫਿਰ ਉਹੋ ਜਿਹਾ ਚੱਲ ਜਾਂਦਾ ਹੈਗਾ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਧੰਨਵਾਦ ਜੀ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਈ ਜੀ ਧੰਨਵਾਦ।